ਕਿਸ ਤਰ੍ਹਾਂ ਦੇਖਦੇ ਹੋ ਬਾਰ-ਬਾਰ ਜਿਹੜੇ ਕਿ ਸੌਦਾ ਸਾਧ ਦੀ Parole ਹੋ ਜਾਂਦੀ ਆ, ਐਤਕੀ ਫਿਰ 50 ਦਿਨ ਦੇ Parole ਤੇ ਆ ਗਏ ਨੇ, ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ? bandi singh ਅੱਜ ਵੀ ਉੱਥੇ ਉੱਥੇ ਜੇਲ੍ਹਾਂ ਵਿੱਚ ਨੇ।
ਇਲੈਕਸ਼ਨ ਹੋਣ ਵਾਲੇ ਆ, ਜਦੋਂ ਜਦੋਂ ਇਲੈਕਸ਼ਨ ਆਈ ਉਦੋਂ ਤੋਂ ਉਹ ਸਾਧ ਨੂੰ ਜਿਹੜੀ ਆ Parole ਮਿਲੀ ਆ। ਇੱਕ ਪਾਸੇ ਉਹ ਲੋਕ ਨੇ ਜਿਹੜੇ 32 32 ਸਾਲ ਤੋਂ ਆਪਣੀਆਂ ਸਜ਼ਾਵਾਂ ਭੁਗਤ ਚੁੱਕੇ ਆ, ਤੇਰੀਆਂ ਤੇਰੀਆਂ ਸਜ਼ਾਵਾਂ ਹੋ ਗਈਆਂ ਉਹਨਾਂ ਦੀਆਂ, ਪਰ ਉਹਨਾਂ ਨੂੰ ਕਿਤੇ Parole ਦਾ ਨਾਂ ਤੱਕ ਨਹੀਂ ਹੈ। ਰਿਹਾਤ ਉਹਨਾਂ ਨੇ ਕੀ ਕਰਨਾ, Parole ਹੀ ਇੱਕ ਦੇ ਦਿੰਦੇ। ਇਹ ਲੋਕਾਂ ਨੂੰ ਭਰਮਾਉਣ ਵਾਸਤੇ, ਆਪਣਾ ਵੋਟ ਬੈਂਕ ਇਕੱਠਾ ਕਰਨ ਵਾਸਤੇ ਇਹ ਸੋਦੇ ਸਾਧ ਨੂੰ ਜਿਹੜਾ ਉਹ ਸੱਦਿਆ ਜਾਂਦਾ ਤੇ ਉਹ ਵੋਟ ਬੈਂਕ ਇਕੱਠੀ ਕਰਕੇ, ਮਨੋਪੀ ਇਕੱਠੀ ਕਰਕੇ ਬੀਜੇਪੀ ਸਰਕਾਰ ਨੂੰ ਉਹਨਾਂ ਦੀ ਝੋਲੀ ਪਾਉਂਦਾ। ਹਾਲੇ ਤੱਕ ਤੇ ਅਸਲ ਦੇ ਵਿੱਚ ਇਹ ਸਾਧ ਦੇ ਉੱਤੇ ਜਿਹੜੀ ਐਕਚੁਅਲੀ ਇਨਕੁਆਇਰੀ ਜਿਹੜੀ ਹੋਣੀ ਚਾਹੀਦੀ ਉਹ ਹੋਈ ਹੋਈ ਨਹੀਂ। ਸਾਡੇ ਕਾਨੂੰਨ ਦੇ ਹੱਥ ਬੱਝੇ ਪਏ ਆ। ਇਸ ਦੇਸ਼ 'ਚ ਸਾਡੇ ਅੱਧੇ ਤੋਂ ਵੱਧ ਲੋਕ ਜਿਹੜੇ ਆ ਭੁੱਖਮਰੀ ਦਾ ਸ਼ਿਕਾਰ ਆ, ਇਲਾਜ ਤੋਂ ਬਿਨਾਂ ਬੈਠੇ ਆ, ਵਿੱਦਿਆ ਤੋਂ ਬਿਨਾਂ ਬੈਠੇ ਆ, ਪਰ ਇੱਥੇ ਇਸ ਦੇਸ਼ 'ਚ ਰਾਮ ਰਾਜ ਲਾਗੂ ਕਰਨਾ, ਰਾਮ ਮੰਦਿਰ ਬਣਾਉਣਾ, ਰਾਮ ਰਾਜ ਲਾਗੂ ਨਹੀਂ ਹੋਣਾ। ਇੱਕ ਪਾਸੇ ਕਸ਼ਮੀਰ ਦੇ ਲੋਕ ਆ ਜਿਹੜੇ ਜੇਲ੍ਹਾਂ 'ਚ ਬੰਦ ਆ ਬਿਨਾਂ ਕਸੂਰੋਂ, ਇੱਕ ਪਾਸੇ ਤੇਲੰਗਾਨਾ ਦੇ ਲੋਕ ਆ ਜਿਹੜੇ ਬਿਨਾਂ ਕਸੂਰੋਂ ਬੰਦ ਆ, ਇੱਕ ਪਾਸੇ ਕੇਰਲ ਦੇ ਲੋਕ ਜੇਲ੍ਹਾਂ 'ਚ ਬੰਦ ਆ, ਮਹਾਰਾਸ਼ਟਰ ਦੇ ਲੋਕ ਜਿਹੜੇ ਆ ਜੇਲ੍ਹਾਂ 'ਚ ਬੰਦ ਆ। ਦੂਜੇ ਪਾਸੇ ਜੇਐਨਯੂ ਦੇ ਵਿਦਿਆਰਥੀ ਜਿਹੜੇ ਘਰੋਂ ਪੜ੍ਹਨ ਆਏ ਸੀਗੇ, ਪਰ ਉਹਨਾਂ ਨੂੰ ਸੋਝੀ ਹੋ ਗਈ ਵੀ ਇਹ ਸਰਕਾਰ ਕੀ ਚਾਹੁੰਦੀ ਹੈ, ਉਹਨਾਂ ਦੀ ਮਨਸ਼ਾ ਧਰਮ ਦੇ ਉੱਤੇ ਸਿਆਸਤ ਕਰਨ ਦੀ ਮਨਸ਼ਾ ਤੇ ਲੋਕਾਂ ਨੂੰ ਜਾਤੀਵਾਦ ਦੇ ਉੱਤੇ ਲੜਾਉਣ ਦੀ ਮਨਸ਼ਾ। ਉਹਨਾਂ ਨੇ ਲੋਕਾਂ ਨੇ ਆਵਾਜ਼ ਚੁੱਕੀ, ਉਹਨਾਂ ਵਿਦਿਆਰਥੀਆਂ ਨੂੰ ਵੀ ਜਿਹੜਾ ਜੇਲ੍ਹਾਂ ਸੁੱਟਿਆ। ਜਿਹੜੀ sgpc ਦੀ ਗੱਲ ਆ, ਤੁਸੀਂ ਦੇਖਿਆ ਹੋਣਾ ਵੀ 20 ਤਰੀਕ ਨੂੰ ਇਹਨਾਂ ਨੇ ਦਿੱਲੀ ਬੰਗਲਾ ਸਾਹਿਬ ਤੋਂ ਜਿਹੜਾ ਇੱਕ ਮਾਰਚ ਆਰੰਭ ਕਰਨਾ ਸੀਗਾ, ਨਾਲ ਅਕਾਲੀ ਦਲ ਸੀਗਾ, ਮੌਕੇ ਤੇ ਆਣ ਕੇ ਮੋਕ ਮਾਰ ਕੇ ਪਿੱਛੇ ਚਲੇ ਗਏ, ਉਹ ਪ੍ਰੋਗਰਾਮ ਫੇਲ ਕਰਾ ਦਿੱਤਾ। ਉਹ ਕਿਉਂ? ਕਿਉਂਕਿ ਬੀਜੇਪੀ ਦੀ ਪਲੈਨਿੰਗ ਆ। ਇਹ ਨਹੁੰ ਮਾਸ ਦਾ ਰਿਸ਼ਤਾ ਟੁੱਟਾ ਨਹੀਂ, ਸਗੋਂ ਗਲਵੱਕੜੀਆਂ ਵਾਲਾ ਹੋ ਗਿਆ। ਇਹ ਦੇਖਿਆ ਬਾਂਦਰਾਂ ਦੀ ਲੜਾਈ ਦੇਖੀ ਕਦੀ? ਇਹ ਬਾਂਦਰਾਂ ਦੀ ਲੜਾਈ ਹੋ ਰਹੀ ਹੈ, ਇਹਨਾਂ ਫਿਰ ਇਕੱਠੇ ਹੋ ਜਾਣਾ ਥੋੜ੍ਹੀ ਦੇਰ ਬਾਅਦ, ਜੋ ਸ਼ੋਲੇ ਪਏ ਇਹਨਾਂ ਨੇ ਫਿਰ ਇਕੱਠੇ ਹੋ ਜਾਣਾ। ਇਹ ਆਉਣ ਵਾਲੇ ਸਮੇਂ 'ਚ ਜਿਹੜੀਆਂ ਇਹ ਚਾਲਾਂ ਚੱਲ ਰਹੀਆਂ, ਇਹ ਇਕੱਠੇ ਹੋਣ ਦੀਆਂ ਵਿਉਂਤਬੰਦੀ ਹੋ ਰਹੀ ਆ। ਕਿਸਾਨੀ ਅੰਦੋਲਨ 'ਚ ਜਦੋਂ ਸ਼ੁਰੂ ਹੋਇਆ ਕਿਸਾਨੀ ਅੰਦੋਲਨ ਤੇ ਤੁਰੇ ਨਹੀਂ। ਜਦੋਂ ਕਿਸਾਨੀ ਅੰਦੋਲਨ ਭਰ ਗਿਆ, ਜਦੋਂ ਦਿੱਲੀ ਲੋਕ ਬਰੂਹਾਂ ਮੱਲ ਕੇ ਬਹਿ ਗਏ, ਕੋਈ ਮਹੀਨੇ ਡੇਢ ਮਹੀਨੇ ਬਾਅਦ ਇਹਨਾਂ ਦੀ ਅੱਖ ਖੁੱਲੀ, ਉਹ ਹੋਏ ਤੇ ਬੜਾ ਕੰਮ ਖਰਾਬ ਹੋ ਗਿਆ। ਇਹ ਤੇ ਹੁੰਜਾ ਫੇਰ ਦੇਣਾ, ਅਸਲ ਵਿੱਚ ਲੋਕਾਂ ਨੇ ਹੁੰਜਾ ਫੇਰ ਹੀ ਦਿੱਤਾ ਇਹਨਾਂ ਨੂੰ, ਕੱਖ ਨਹੀਂ ਪੱਲੇ ਛੱਡਿਆ। ਇਹ ਕੁਰਬਾਨੀਆਂ ਕਹਿੰਦੇ ਸੀ ਆਪਾਂ ਕੁਰਬਾਨੀ ਦੇ ਦਾਂਗੇ ਅਸੀਂ ਤੇ ਸਾਨੂੰ ਤੇ ਪਾਣੀ ਨਹੀਂ ਘੁੱਟ ਲੰਘਣਾ, ਆਪਾਂ ਇਹੋ ਜਿਹਾ ਚਾਹੁੰਦੇ ਆ। ਕਿੱਥੇ ਗਈਆਂ ਇਹਨਾਂ ਦੀਆਂ ਕੁਰਬਾਨੀਆਂ?
ਕਿਸ ਤਰ੍ਹਾਂ ਕਹਿਣਾ ਚਾਹੁੰਦੇ ਹੋ ਤੁਸੀਂ ਵੀ ਕੀ ਲੱਗਦਾ ਵੀ ਜਿਹੜਾ ਬੀਜੇਪੀ ਤੇ ਅਕਾਲੀ ਦਲ ਨੇ ਇੱਕ ਵਾਰੀ ਫਿਰ ਗੱਠਜੋੜ ਹੋ ਜਾਊਗਾ ਅਤੇ ਸਰਕਾਰ ਬਣਾਉਣ ਦੀ ਕੋਸ਼ਿਸ਼ ਕੀਤੀ ਜਾਊਗੀ punjab ਵਿੱਚ ਜਾਂ ਪੂਰੇ ਦੇਸ਼ ਵਿੱਚ ਆ ਕੇ?
ਕਿਉਂਕਿ ਬੀਜੇਪੀ ਸ਼ਹਿਰਾਂ 'ਚ ਸਥਾਪਿਤ ਹੋ ਸਕਦੀ ਆ, ਕਿਉਂਕਿ ਇਹਨਾਂ ਦੇ ਇੱਕਾ ਦੁੱਕਾ ਕੌਂਸਲਰ ਵੀ ਨੇ, ਪਰ ਪਿੰਡਾਂ 'ਚ ਸਥਾਪਿਤ ਨਹੀਂ ਹੋ ਸਕਦੀ। ਪਿੰਡਾਂ 'ਚ ਸਥਾਪਿਤ ਕਰਨ ਵਾਲਾ ਕੌਣ ਹੈ? ਅਕਾਲੀ ਦਲ। ਤੇ ਆਉਣ ਵਾਲੇ ਸਮੇਂ 'ਚ ਇਹਦੇ ਨਤੀਜੇ ਤੁਹਾਨੂੰ ਮਿਲ ਜਾਣੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਸੋਧਾ ਸਾਧ ਦੀ ਜਿਹੜੀ ਇੱਕ ਵਾਰੀ ਫਿਰ ਤੋਂ Parole ਹੋ ਗਈ ਆ ਅਤੇ ਉਸ Parole ਨੂੰ ਲੈ ਕੇ ਜਿਹੜਾ ਕਿ ਸਿੱਖ ਸੰਗਤ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਵੀ ਬਾਰ-ਬਾਰ ਜਿਹੜਾ ਕਿ ਸੋਧਾ ਸਾਧ ਆ ਉਹ Parole ਤੇ ਆਉਣਾ ਉਹਨਾਂ ਦਾ ਕਿਸ ਤਰ੍ਹਾਂ ਦਾ ਕਾਰਨ ਆ, ਤੇ ਇਸ ਤਮਾਮ ਮੁੱਦੇ ਦਾ ਗੱਲਬਾਤ ਕਰਾਂਗੇ। ਸਾਡੇ ਨਾਲ ਗੱਲਬਾਤ ਕਰਨ ਨੂੰ ਜਿਹੜੇ ਕਿ ਤਿਆਰ ਨੇ ਸਰਬਜੀਤ ਸਿੰਘ ਹੈਰੀ, ਜਿਹੜੇ ਕਿ ਅਕਸਰ ਹੀ ਜਿਹੜੇ ਕਿ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਹਮੇਸ਼ਾ ਆਵਾਜ਼ ਚੁੱਕਦੇ ਨੇ। ਸਰਬਜੀਤ ਸਿੰਘ ਹੈਰੀ ਸਾਡੇ ਨਾਲ ਹੈ। ਸਰਬਜੀਤ ਸਿੰਘ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਜੀ।
ਧੰਨਵਾਦ ਜੀ।
ਕਿਸ ਤਰ੍ਹਾਂ ਦੇਖਦੇ ਹੋ ਬਾਰ-ਬਾਰ ਜਿਹੜੇ ਕਿ ਸੋਧਾ ਸਾਧ ਦੀ Parole ਹੋ ਜਾਂਦੀ ਆ, ਐਤਕੀਂ ਫਿਰ 50 ਦਿਨ ਦੇ Parole ਤੇ ਆ ਗਏ ਨੇ, ਕਿਸ ਤਰ੍ਹਾਂ ਦੇਖਦੇ ਚੀਜ਼ ਨੂੰ? bandi singh ਅੱਜ ਵੀ ਉੱਥੇ ਉੱਥੇ ਜੇਲ੍ਹਾਂ ਵਿੱਚ ਨੇ, ਕਿਸ ਤਰ੍ਹਾਂ ਦੇਖਦੇ ਚੀਜ਼ ਨੂੰ ਲੈ ਕੇ?
ਇਲੈਕਸ਼ਨ ਹੋਣ ਵਾਲੇ ਆ, ਜਦੋਂ ਜਦੋਂ ਇਲੈਕਸ਼ਨ ਆਈ ਉਦੋਂ ਤੋਂ ਉਹ ਸਾਧ ਨੂੰ ਜਿਹੜੀ ਆ Parole ਮਿਲੀ ਆ। ਹੁਣ ਕਾਰਨ ਵੀ ਹੈ, ਇਹ ਫਰਵਰੀ ਦੇ ਵਿੱਚ ਜਿਹੜੀਆਂ ਇਲੈਕਸ਼ਨ ਆ ਰਹੀਆਂ ਐਮਪੀਜ਼ ਦੀਆਂ, ਉਹਦੇ ਵਿੱਚ ਉਹਦਾ ਵਰਤਣਾ ਜ਼ਰੂਰੀ ਆ ਬੀਜੇਪੀ ਸਰਕਾਰ ਨੂੰ, ਕਿਉਂਕਿ ਜੇ ਬੀਜੇਪੀ ਉਹਨੂੰ ਵਰਤੂਗੀ ਨਹੀਂ ਤਾਂ ਵੋਟ ਬੈਂਕ, ਕਿਉਂਕਿ ਮਾਲਵੇ ਵਾਲਾ ਪਾਸਾ ਜਿਹੜਾ ਉਹ ਕਾਫੀ ਵੋਟ ਬੈਂਕ ਇਸ ਸੌਦੇ ਵਾਲੇ ਸਾਧ ਨਾਲ, ਝੂਠੇ ਸੌਦੇ ਵਾਲੇ ਸਾਧ ਨਾਲ ਜੁੜਿਆ ਆ। ਇੱਕ ਪਾਸੇ ਉਹ ਲੋਕ ਨੇ ਜਿਹੜੇ 32-32 ਸਾਲ ਤੋਂ ਆਪਣੀਆਂ ਸਜ਼ਾਵਾਂ ਭੁਗਤ ਚੁੱਕੇ ਆ, ਮਤਲਬ ਤੇਰੀਆਂ ਤੇਰੀਆਂ ਸਜ਼ਾਵਾਂ ਹੋ ਗਈਆਂ ਉਹਨਾਂ ਦੀਆਂ, ਪਰ ਉਹਨਾਂ ਨੂੰ ਕਿਤੇ Parole ਦਾ ਨਾਂ ਤੱਕ ਨਹੀਂ ਹੈ। ਰਿਹਾ ਤੇ ਉਹਨਾਂ ਨੇ ਕੀ ਕਰਨਾ, Parole ਹੀ ਇੱਕ ਦੇ ਦਿੰਦੇ, ਹਾਲੇ ਤੱਕ Parole ਨਹੀਂ ਦਿੱਤੀ, ਕਿਉਂਕਿ ਉਹਨਾਂ ਦੇ ਮਾਪੇ ਜਹਾਨੋਂ ਚਲੇ ਗਏ, ਉਹਨਾਂ ਦੇ ਧੀਆਂ ਪੁੱਤ ਵੀ ਕੁਛ ਇਹੋ ਜਿਹੇ ਜਿਹੜੇ ਜਿਨ੍ਹਾਂ ਦੀ ਡੈਥ ਹੋ ਗਈ, ਉਹ ਨਾ ਤੇ ਆਪਣੇ ਘਰ ਖੁਸ਼ੀ ਦੇ ਮੌਕੇ ਪਹੁੰਚ ਸਕੇ ਤੇ ਨਾ ਗਮੀ ਦੇ ਮੌਕੇ। ਉਹ ਅੱਜ ਵੀ ਜੇਲ੍ਹਾਂ 'ਚ ਬੰਦ ਆ। ਉਹ ਤੇ ਆਪਣੇ ਇਲਾਜ ਕਰਾਉਣ ਤੋਂ ਵੀ ਅੰਦਰ ਜਿਹੜਾ ਜੇਲ੍ਹ 'ਚ ਉਹਨਾਂ ਦਾ ਇਲਾਜ ਹੋ ਰਿਹਾ ਉਹ ਤੋਂ ਅਸਮਰੱਥ ਆ। ਤੇ ਜਿਹੜਾ ਇਹ ਬਾਬਾ ਸੱਚੇ ਸੌਦੇ ਵਾਲਾ, ਪਤਾ ਨਹੀਂ ਕੀ ਇਹ ਝੂਠੇ ਸੌਦੇ ਵਾਲਾ, ਇਹ ਜਿਹੜਾ ਵਾ ਹਰ 6 ਮਹੀਨੇ ਬਾਅਦ Parole ਤੇ ਆਉਂਦਾ ਤੇ ਉਹੀ ਸੁੱਖ ਸੁਵਿਧਾਵਾਂ ਇਹਨੂੰ ਉਹ ਅੰਦਰ ਮਿਲਦੀਆਂ ਤੇ ਉਹੀ ਸੁੱਖ ਸੁਵਿਧਾਵਾਂ ਬਾਹਰ ਮਿਲਦੀਆਂ। ਇਹ ਲੋਕਾਂ ਨੂੰ ਭਰਮਾਉਣ ਵਾਸਤੇ, ਆਪਣਾ ਵੋਟ ਬੈਂਕ ਇਕੱਠਾ ਕਰਨ ਵਾਸਤੇ ਇਹ ਸੌਦੇ ਸਾਧ ਨੂੰ ਜਿਹੜਾ ਉਹ ਸੱਦਿਆ ਜਾਂਦਾ ਤੇ ਉਹ ਵੋਟ ਬੈਂਕ ਇਕੱਠੀ ਕਰਕੇ, ਮਨੋਪੀ ਇਕੱਠੀ ਕਰਕੇ ਬੀਜੇਪੀ ਸਰਕਾਰ ਨੂੰ ਉਹਨਾਂ ਦੀ ਝੋਲੀ ਪਾਉਂਦਾ। ਪਰ ਪੰਜਾਬ ਦੇ ਲੋਕ ਬੜੇ ਸਿਆਣੇ ਆ, ਸੁਹਿਰਦ ਆ, ਇਸ ਗੱਲਾਂ ਦੇ ਉੱਤੇ ਚਿੰਤਨ ਕਰਦੇ ਆ ਤੇ ਉਹ ਚਿੰਤਨ ਦਾ ਨਿਚੋੜ ਵੀ ਕੱਢਦੇ ਆ। ਤੇ ਇਹ ਨਿਚੋੜ ਇਸ ਵੇਲੇ ਨਿਕਲ ਰਿਹਾ ਵੀ ਜਿਹੜੀ ਇਹ ਸੌਦੇ ਸਾਧ ਨੂੰ ਜਿਹੜੀ ਦਿੱਤੀ ਗਈ ਆ Parole, ਇਹ ਵੋਟ ਬੈਂਕ ਦਾ ਕਾਰਨ ਆ ਜਿਹੜਾ ਵੀ ਉਹ ਮਨੋਪੀ ਇਕੱਠੀ ਕਰਕੇ ਦੇਵੇ।
ਪਰ ਸਰਬਜੀਤ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਸਾਡੇ ਕਾਨੂੰਨ ਨੂੰ? ਅਸੀਂ ਦੇਖਦੇ ਵੀ ਬਾਰ-ਬਾਰ ਜਿਹੜਾ ਸੋਧਾ ਸਾਧ ਆ ਉਸ ਤੇ ਬਲਾਤਕਾਰ ਦੇ ਇਲਜ਼ਾਮ ਲੱਗਦੇ ਨੇ, ਉਸ ਤੇ ਸ਼ੋਸ਼ਣ ਕਰਨ ਦੇ ਇਲਜ਼ਾਮ ਲੱਗਦੇ ਨੇ, ਹੋਰ ਬੜੇ ਬੜੇ ਵੱਡੇ ਇਲਜ਼ਾਮ ਲੱਗਦੇ ਨੇ, ਪਰ ਕਾਨੂੰਨ ਕਿਸ ਤਰ੍ਹਾਂ ਦੇਖਦਾ ਇੰਨੀ ਚਿਰ ਤੋਂ ਬਾਅਦ ਜਿਹੜਾ ਕਿ ਸਜ਼ਾ ਮਿਲੀ ਆ ਜਾਂ ਕਿਸ ਤਰ੍ਹਾਂ ਉਹ ਜੇਲ੍ਹ 'ਚ ਚਲ ਜਾਂਦੇ ਨੇ? ਅਸੀਂ ਦੇਖਦੇ ਵੀ ਜੇਲ੍ਹ 'ਚ ਬੰਦਾ ਇੱਕ ਵਾਰੀ ਜਾਂਦਾ, ਉਸ ਤੋਂ ਬਾਅਦ ਉਹਨੂੰ ਜਲਦੀ Parole ਨਹੀਂ ਮਿਲਦੀ, ਪਰ ਉਸ ਨੂੰ ਆਏ ਦਿਨ ਹੀ Parole ਮਿਲ ਜਾਂਦੀ ਆ। ਕਾਨੂੰਨ ਵਿਵਸਥਾ ਨੂੰ ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ ਲੈ ਕੇ, ਸਾਡੇ punjab, ਸਾਡੇ ਦੇਸ਼ ਵਿੱਚ ਕਿਸ ਤਰ੍ਹਾਂ ਦੇਖਦੇ ਹੋ?
ਹਾਲੇ ਤੱਕ ਤੇ ਅਸਲ ਦੇ ਵਿੱਚ ਇਹ ਸਾਧ ਦੇ ਉੱਤੇ ਜਿਹੜੀ ਐਕਚੁਅਲੀ ਇਨਕੁਆਇਰੀ ਜਿਹੜੀ ਹੋਣੀ ਚਾਹੀਦੀ ਉਹ ਹੋਈ ਹੋਈ ਨਹੀਂ। ਸਾਡੇ ਕਾਨੂੰਨ ਦੇ ਹੱਥ ਬੱਝੇ ਪਏ ਆ। ਜਿਸ ਦਿਨ ਕਾਨੂੰਨ ਆਪਣੀ ਆਈ ਤੇ ਆ ਗਿਆ, ਸਾਡੇ bandi singh ਜਿਹੜੇ ਉਸ ਕਾਲੇ ਦੌਰ 'ਚ ਇਹਨਾਂ ਨੇ ਚੁੱਕ ਚੁੱਕ ਕੇ ਅੰਦਰ ਸੁੱਟੇ ਆ, ਕਈਆਂ ਦੇ ਕਤਲ ਕੀਤੇ, ਕਈਆਂ ਨੂੰ ਦਰਿਆਵਾਂ 'ਚ ਸੁੱਟ ਦਿੱਤਾ ਤੇ ਕਈਆਂ ਦਾ ਹਾਲੇ ਤੱਕ ਪਤਾ ਹੀ ਨਹੀਂ ਵੀ ਉਹ ਮਰ ਗਏ ਆ, ਜਿਊਂਦੇ ਆ, ਕਿੱਥੇ ਆ, ਉਹਨਾਂ ਦਾ ਕੋਈ ਨਹੀਂ ਪਤਾ। ਪਰ ਇਹ ਸੌਦੇ ਸਾਧ ਦੀ ਜਿਹੜੀ ਆ ਇਨਕੁਆਰੀ ਜਿਸ ਦਿਨ ਸਹੀ ਢੰਗ ਨਾਲ ਹੋ ਗਈ, ਕਿਉਂਕਿ ਇਸ 'ਚ ਇਹਦੇ ਪਿੱਛੇ ਕੋਈ ਛੋਟਾ ਪਲਾਨ ਨਹੀਂ ਆ, ਇਹਦੇ ਪਿੱਛੇ ਬੜੀ ਵੱਡੀ ਸਟੇਟ ਪੂਰੀ ਕੰਮ ਕਰਦੀ ਆ, ਸਟੇਟ ਦਾ ਬੜਾ ਵੱਡਾ ਹੱਥ ਆ, ਚਾਹੇ ਉਹ ਜਿਹੜੀ ਮਰਜ਼ੀ ਸਰਕਾਰ ਹੋਵੇ, ਬੀਜੇਪੀ ਨਹੀਂ ਇਸ ਵੇਲੇ, ਇਸ ਵੇਲੇ ਬੀਜੇਪੀ, ਪਰ ਉਸ ਤੋਂ ਪਹਿਲੀਆਂ ਸਰਕਾਰਾਂ ਵੀ ਨਾਲ ਇਨਵੋਲਵ ਆ, ਉਹ ਸਾਰਾ ਕੁਛ ਨੂੰ ਜਿਹੜਾ ਵਾ ਆਪ ਪ੍ਰੋਵਾਈਡ ਕਰਦੀਆਂ। ਬੜੀ ਦੁੱਖ ਦੀ ਗੱਲ ਆ ਵੀ ਇੱਕ ਪਾਸੇ ਇੱਕ ਪੱਤਰਕਾਰ ਭਰਾ, ਤੁਸੀਂ ਪੱਤਰਕਾਰ ਭਾਈਚਾਰੇ ਨਾਲ ਜੁੜੇ ਹੋ, ਉਹ ਪੱਤਰਕਾਰ ਭਰਾ ਦਾ ਜਿਹੜਾ ਇਹ ਕਤਲ ਕਰਾ ਦਿੱਤਾ ਜਾਂਦਾ ਇਹਦੇ ਵੱਲੋਂ। ਕਿਉਂ ਕਰਵਾਇਆ ਜਾਂਦਾ? ਕਿ ਉਹਨੇ ਇਹਦੇ ਕਾਲੇ ਚਿੱਠੇ ਉਜਾਗਰ ਕੀਤੇ ਸੀਗੇ, ਇਹਦੇ ਜਿਹੜੇ ਬਲਾਤਕਾਰ ਲੜਕੀਆਂ ਨਾਲ ਕੀਤੇ ਸੀ, ਜਿਹੜੀਆਂ ਉਹਦੀਆਂ ਇਹ ਜ਼ਿੰਮੇਵਾਰ ਸੀ ਬਲਾਤਕਾਰਾਂ ਦਾ, ਉਹਦੇ ਵਿੱਚ ਇਹ ਇਨਵੋਲਵ ਸੀਗਾ। ਉਸ ਪੱਤਰਕਾਰ ਵੀਰ ਨੇ ਆਪਣੀ ਬਹਾਦਰੀ ਨਾਲ, ਬੜੀ ਦ੍ਰਿੜਤਾ ਨਾਲ ਜਿਹੜਾ ਉਹਦਾ ਪਰਦਾਫਾਸ਼ ਕੀਤਾ ਸੀਗਾ। ਪਰ ਮੈਨੂੰ ਦੁੱਖ ਆ ਵੀ ਇੱਕ ਪਾਸੇ ਗੋਦੀ ਮੀਡੀਆ ਸੌਦੇ ਸਾਧ ਨੂੰ ਕੁਝ ਹੋਰ ਵਿਖਾ ਕੇ ਪੱਤਰਕਾਰ ਭਾਈਚਾਰੇ ਨਾਲ ਵੱਡਾ ਵੱਡਾ ਘਾਣ ਕੀਤਾ ਉਹਨੇ। ਇਸ ਵੇਲੇ ਜੇ ਉਹਦੀ ਇਨਕੁਆਇਰੀ ਕੀਤੀ ਜਾਵੇ, ਉਹਦਾ ਜਿਹੜਾ ਡੇਰਾ ਵਾ ਉਹਦੇ ਵਿੱਚ ਕਈ ਲੋਕਾਂ ਦੀਆਂ ਜਿਹੜੀਆਂ ਲਾਸ਼ਾਂ ਤੁਹਾਨੂੰ ਉਹਦੇ ਜਿਹੜੇ ਜਿੱਥੇ ਮੂਲੀਆਂ ਬੀਜਦਾ, ਜਿੱਥੇ ਉਹ ਗਾਜਰਾਂ ਬੀਜਦਾ, ਇੱਕ ਮੂਲੀ 500-500 ਦੀ, ਉਹਦੇ ਥੱਲਿਓਂ ਹੀ ਕਈ ਹੱਡ ਰੋੜੀ ਮਿਲ ਜਾਣੀ ਆ ਲੋਕਾਂ ਦੀ। ਇਹ ਉਹ ਸਾਧ ਆ ਜਿਸ ਨੇ ਆਪਣੇ ਆਪ ਨੂੰ ਸਥਾਪਿਤ ਰੱਖਣ ਵਾਸਤੇ ਹਜ਼ਾਰਾਂ ਦੀ ਗਿਣਤੀ 'ਚ ਆਪਣੇ ਸ਼ਰਧਾਲੂਆਂ ਨੂੰ ਨਪੁੰਸਕ ਬਣਾਇਆ, ਨਪੁੰਸਕ ਬਣਾ ਕੇ ਉਹਨਾਂ ਦੀਆਂ ਔਰਤਾਂ ਨਾਲ ਗਲਤ ਕੰਮ ਕੀਤੇ ਤੇ ਇਹ ਸਰਕਾਰ ਉਹਦੇ ਉੱਤੇ ਪਰਦਾ ਪਾ ਕੇ ਉਹਨੂੰ ਬਚਾਉਂਦੀ ਰਹੀ ਆ ਤੇ ਹੁਣ ਵੀ ਬਚਾ ਰਹੀ ਆ। ਇਹ Parole ਦਾ ਕਾਰਨ ਇਹ ਆ। ਪਰ ਇੱਕ ਪਾਸੇ ਕਸ਼ਮੀਰ ਦੇ ਲੋਕ ਆ ਜਿਹੜੇ ਜੇਲ੍ਹਾਂ 'ਚ ਬੰਦ ਆ ਬਿਨਾਂ ਕਸੂਰੋਂ, ਇੱਕ ਪਾਸੇ ਤੇਲੰਗਾਨਾ ਦੇ ਲੋਕ ਆ ਜਿਹੜੇ ਬਿਨਾਂ ਕਸੂਰੋਂ ਬੰਦ ਆ, ਇੱਕ ਪਾਸੇ ਕੇਰਲ ਦੇ ਲੋਕ ਜੇਲ੍ਹਾਂ 'ਚ ਬੰਦ ਆ, ਮਹਾਰਾਸ਼ਟਰ ਦੇ ਲੋਕ ਜਿਹੜੇ ਆ ਜੇਲ੍ਹਾਂ 'ਚ ਬੰਦ ਆ, ਦੂਜੇ ਪਾਸੇ ਜੇਐਨਯੂ ਦੇ ਵਿਦਿਆਰਥੀ ਜਿਹੜੇ ਘਰੋਂ ਪੜ੍ਹਨ ਆਏ ਸੀਗੇ, ਪਰ ਉਹਨਾਂ ਨੂੰ ਸੋਝੀ ਹੋ ਗਈ ਵੀ ਇਹ ਸਰਕਾਰ ਕੀ ਚਾਹੁੰਦੀ, ਉਹਨਾਂ ਦੀ ਮਨਸ਼ਾ ਧਰਮ ਦੇ ਉੱਤੇ ਸਿਆਸਤ ਕਰਨ ਦੀ ਮਨਸ਼ਾ ਤੇ ਲੋਕਾਂ ਨੂੰ ਜਾਤੀਵਾਦ ਦੇ ਉੱਤੇ ਲੜਾਉਣ ਦੀ ਮਨਸ਼ਾ। ਉਹਨਾਂ ਨੇ ਲੋਕਾਂ ਨੇ ਆਵਾਜ਼ ਚੁੱਕੀ, ਉਹਨਾਂ ਵਿਦਿਆਰਥੀਆਂ ਨੂੰ ਵੀ ਜਿਹੜਾ ਜੇਲ੍ਹਾਂ ਸੁੱਟਿਆ। ਅਸੀਂ ਜਿੱਥੇ ਆਪਣੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਦੇ ਹਾਂ, ਅਸੀਂ ਸਮੁੱਚੇ ਭਾਰਤ ਦੇ ਲੋਕਾਂ ਦੀ, ਜਿਹੜੇ ਬੁੱਧੀਜੀਵੀ, ਜਿਹੜੇ ਪੱਤਰਕਾਰ, ਜਿਹੜੇ ਵਿਦਿਆਰਥੀ, ਜਿਹੜੇ ਲੋਕ ਹਾ ਦਾ ਨਾਅਰਾ ਮਾਰਨ ਵਾਲੇ ਸੀ, ਉਹਨਾਂ ਨੂੰ ਅੰਦਰ ਸੁੱਟਿਆ, ਆਪਾਂ ਉਹਨਾਂ ਦੀ ਵੀ ਰਿਹਾਈ ਦੀ ਨਾਲ ਗੱਲ ਮੰਨਦੇ ਹਾਂ। ਤਦ ਜਿਹੜੀ ਅੱਜ ਇਹ ਗੱਲ ਕਰਦੇ ਰਾਮ ਰਾਜ, ਰਾਮ ਰਾਜ ਲਿਆਉਣ ਦੀ, ਜੇ ਸਾਡੇ ਕਾਨੂੰਨ ਦੀ ਵਿਵਸਥਾ ਠੀਕ ਹੋ ਜੇ, ਸਾਡਾ ਕਾਨੂੰਨ ਇਕਸਾਰ ਹੋ ਜੇ, ਉਦੋਂ ਤੱਕ ਜਿਹੜਾ ਵਾ ਰਾਮ ਰਾਜ ਆਉਂਦੇ ਸਾਰ ਆ। ਜੇ ਕਾਨੂੰਨ ਵਿਵਸਥਾ ਠੀਕ ਨਹੀਂ ਹੋਊਗੀ ਤੇ ਇਸ ਦੇਸ਼ 'ਚ ਰਾਮ ਰਾਜ ਨਹੀਂ ਆਊਗਾ। ਕੱਲ੍ਹ ਰਾਮ ਮੰਦਿਰ ਦਾ ਮਹੂਰਤ ਕਰਨਾ, ਪਰ ਰਾਮ ਰਾਜ ਦੀ ਸਥਾਪਨਾ ਨਹੀਂ ਹੋਊਗੀ। ਰਾਮ ਰਾਜ ਦੇ ਵਿੱਚ ਲੋਕ ਬੜੇ ਖੁਸ਼ ਸੀਗੇ।
ਉੱਥੇ ਸਾਰਿਆਂ ਨੂੰ ਨਿਆਂ ਮਿਲਦਾ ਸੀਗਾ, ਜਿਹੜਾ ਜੁਰਮ ਕਰਦਾ ਸੀ ਉਹਦੀ ਤਸਦੀਕ ਹੁੰਦੀ ਸੀਗੀ, ਉਸ ਨੂੰ ਉਸ ਹਿਸਾਬ ਨਾਲ ਸਜ਼ਾ ਮਿਲਦੀ ਸੀ ਤੇ ਉਸ ਰਾਜ 'ਚ ਕੋਈ ਭੁੱਖਾ ਨਹੀਂ ਸੌਂਦਾ ਸੀ। ਪਰ ਇਸ ਦੇਸ਼ 'ਚ ਸਾਡੇ ਅੱਧੇ ਤੋਂ ਵੱਧ ਲੋਕ ਜਿਹੜੇ ਆ ਭੁੱਖਮਰੀ ਦਾ ਸ਼ਿਕਾਰ ਆ, ਇਲਾਜ ਤੋਂ ਬਿਨਾਂ ਬੈਠੇ ਆ, ਵਿੱਦਿਆ ਤੋਂ ਬਿਨਾਂ ਬੈਠੇ ਆ। ਪਰ ਇੱਥੇ ਇਸ ਦੇਸ਼ 'ਚ ਰਾਮ ਰਾਜ ਲਾਗੂ ਕਰਨਾ, ਰਾਮ ਮੰਦਿਰ ਬਣਾਉਣ ਨਾਲ ਰਾਮ ਰਾਜ ਲਾਗੂ ਨਹੀਂ ਹੋਣਾ।
ਪਰ ਸਰਬਜੀਤ ਸਿੰਘ ਹੈਰੀ, ਅਸੀਂ ਦੇਖਿਆ ਵੀ ਬੰਦੀ ਸਿੰਘਾਂ ਰਿਹਾਈ ਨੂੰ ਲੈ ਕੇ ਜਿਹੜੀ ਸਿੱਖਾਂ ਦੀ ਸਰਮੋਹ ਸੰਸਥਾ ਵਾ SGPC, ਜਿਹੜਾ ਕੋਈ ਕਿਹਾ ਜਾਂਦਾ ਵੀ ਸੁਪਰੀਮੋ ਕਿਹਾ ਜਾਂਦਾ, ਠੀਕ ਹੈ, ਅਸੀਂ ਦੇਖਿਆ ਆਏ ਦਿਨ ਉਹਨਾਂ ਵੱਲੋਂ ਵੀ ਬੜਾ ਪ੍ਰੋਟੈਸਟ ਕੀਤੇ ਜਾਂਦੇ ਨੇ, ਆਏ ਦਿਨ ਹੀ ਉਹਨਾਂ ਵੱਲੋਂ ਲਿਖਤੀ ਜਿਹੜੀਆਂ ਚਿੱਠੀਆਂ ਜਿਹੜੀਆਂ ਜਾਂ ਲਿਖਤੀ ਜਿਹੜੇ ਹਸਤਾਖਰ ਨੇ ਕਦੀ ਪ੍ਰਧਾਨ ਮੰਤਰੀ ਸਾਹਿਬ ਨੂੰ, ਕਦੀ ਰਾਸ਼ਟਰਪਤੀ ਨੂੰ ਦਿੱਤੇ ਜਾਂਦੇ ਨੇ, ਪਰ ਫਿਰ ਵੀ ਕਿਉਂ ਨਹੀਂ ਅਜੇ ਤੱਕ ਇਹਨਾਂ ਦੀ ਰਿਹਾਈ ਹੋਈ? ਕਿੱਥੇ ਜਿਹੜੀ ਕਿ ਸਿੱਖ ਕੌਮ ਅਜੇ ਤੱਕ ਕਿਉਂ ਨਹੀਂ ਇਕੱਠੀ ਹੋ ਸਕੀ ਜਾਂ ਕਿਉਂ ਨਹੀਂ ਸਿੱਖਾਂ ਵਿੱਚ ਅਜਿਹੀ ਵੀ ਸਾਡੇ ਆਪਣੇ ਅਸੀਂ ਬੰਦੀ ਸਿੰਘਾਂ ਨੂੰ ਉਹਨਾਂ ਦੀ ਰਿਹਾਈ ਨਹੀਂ ਕਰਾ ਸਕੇ? ਕਿੱਥੇ ਕਮੀ ਮਹਿਸੂਸ ਕਰਦੇ ਹੋ ਸਾਡੇ ਵਿੱਚ?
SGPC ਅਸੀਂ ਕਹਿਣ 'ਚ ਸੁਪਰੀਮੋ ਕਹਿ ਸਕਦੇ ਹਾਂ, ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਸੁਪਰੀਮੋ ਕੋਈ ਨਹੀਂ। ਇਹ ਖਾਕੀ ਨਿੱਕਰਾਂ ਵਾਲੇ ਲੋਕ ਇੱਥੇ ਵੜ ਗਏ ਆ ਜਿਹੜੇ ਸਾਨੂੰ ਆਪਸ 'ਚ ਇਕੱਠਿਆਂ ਨਹੀਂ ਹੋਣ ਦਿੰਦੇ। ਅੱਜ ਲੋਕਾਂ ਦੀ ਨਿੱਝ ਦਾ ਸਵਾਲ ਆ, ਲੋਕ ਆਪਣੇ ਨਿੱਜੀ ਸਵਾਰਥਾਂ 'ਚ ਬੱਝੇ ਹੋਏ ਆ। ਕਿਸੇ ਨੂੰ ਕਿਸੇ ਤਰ੍ਹਾਂ ਦਾ ਕੰਮ ਆ, ਕਿਸੇ ਨੂੰ ਕਿਸੇ ਤਰ੍ਹਾਂ ਦਾ ਕੰਮ ਆ, ਕਿਉਂਕਿ ਇਹ ਸਰਕਾਰਾਂ ਸਭ ਤੋਂ ਪਹਿਲਾਂ ਗੁਰਬਤ ਪੈਦਾ ਕਰਦੀਆਂ। ਸਾਡੇ ਵਿੱਚ ਵੀ ਗੁਰਬਤ ਪੈਦਾ ਕੀਤੀ। ਤੁਸੀਂ ਪੰਜਾਬ 'ਚ ਦੇਖਿਆ ਹੋਣਾ ਕਿਸਾਨੀ ਅੰਦੋਲਨ, ਮੁਲਾਜ਼ਮ ਅੰਦੋਲਨ, ਟਰੱਕ ਯੂਨੀਅਨ ਦਾ ਅੰਦੋਲਨ, ਮਤਲਬ ਸਾਨੂੰ ਇਹਨਾਂ ਚੀਜ਼ਾਂ 'ਚ ਉਲਝਾ ਕੇ ਸਾਨੂੰ ਪਾੜਨ ਦੀ ਕੋਸ਼ਿਸ਼ ਕਰ ਰਹੀ ਆ। ਤੇ ਜਿਹੜੀ SGPC ਦੀ ਗੱਲ ਆ, ਤੁਸੀਂ ਦੇਖਿਆ ਹੋਣਾ ਵੀ 20 ਤਰੀਕ ਨੂੰ ਇਹਨਾਂ ਨੇ ਦਿੱਲੀ ਬੰਗਲਾ ਸਾਹਿਬ ਤੋਂ ਜਿਹੜਾ ਇੱਕ ਮਾਰਚ ਆਰੰਭ ਕਰਨਾ ਸੀਗਾ, ਨਾਲ ਅਕਾਲੀ ਦਲ ਸੀਗਾ, ਮੌਕੇ ਤੇ ਆਣ ਕੇ ਮੋਕ ਮਾਰ ਗਏ, ਪਿੱਛੇ ਚਲੇ ਗਏ, ਉਹ ਪ੍ਰੋਗਰਾਮ ਫੇਲ ਕਰਾ ਦਿੱਤਾ। ਉਹ ਕਿਉਂ? ਕਿਉਂਕਿ BJP ਦੀ ਪਲੈਨਿੰਗ ਆ ਵੀ ਇਹਨਾਂ ਨੂੰ ਇੱਕ ਹੋਕਾ ਦਿਓ ਇਕੱਠੇ ਕਰਕੇ ਵੀ ਇਹ ਦੂਜੇ ਇਸ਼ੂ ਦੇ ਉੱਤੇ ਗੱਲ ਨਾ ਕਰ ਸਕਣ। ਜਦੋਂ ਐਨ ਮੌਕਾ ਦੇ ਉਦੋਂ ਪੈਰ ਪਿੱਛੇ ਖਿੱਚ ਲਓ। ਇਸ ਵੇਲੇ SGPC ਖਾਕੀ ਨਿੱਕਰਾਂ ਪਾ ਕੇ ਸਵੇਰੇ ਕੜਾਹ ਖਾਣ ਆਉਂਦੇ ਆ ਤੇ ਸ਼ਾਮ ਨੂੰ ਕੜਾਹ ਖਾ ਕੇ ਘਰ ਨੂੰ ਚਲੇ ਜਾਂਦੇ ਆ। ਸਿੱਖ ਪੰਥ ਬਾਰੇ, ਇਸ ਬਾਬੇ ਨਾਨਕ ਦੇ ਫਲਸਫੇ ਦੇ ਉੱਤੇ, ਗੁਰੂ ਗੋਬਿੰਦ ਸਿੰਘ ਦੀਆਂ ਕੁਰਬਾਨੀਆਂ ਦੇ ਉੱਤੇ SGPC ਦਾ ਕੋਈ ਪ੍ਰਤੀਕਰਮ ਨਹੀਂ, ਕੋਈ ਉਹਦੇ 'ਚ ਸਿਧਾਂਤ ਨਹੀਂ ਇਹਨਾਂ ਦਾ। ਇਹ ਸਿਰਫ RSS ਦੀਆਂ ਚਾਲਾਂ ਤੇ RSS ਦੇ ਚਾਲੇ ਦੇ ਉੱਤੇ ਚੱਲ ਰਿਹਾ।
ਪਰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਤੁਸੀਂ ਬਾਰ-ਬਾਰ ਕਹਿ ਰਹੇ ਹੋ ਵੀ ਇਹ ਬਾਦਲਾਂ ਨਾਲ ਜਿਹੜੇ ਕੀ ਰਲੇ ਹੋਏ ਨੇ ਜਾਂ ਬਾਦਲਾਂ ਦੀ ਚੀਜ਼ ਆ, ਅਤੇ ਜਿਹੜੇ ਖਾਸ ਕਰਕੇ ਜਿਹੜੇ ਸੁਖਬੀਰ ਸਿੰਘ ਬਾਦਲ ਨੇ, ਜਿਹੜੇ ਪ੍ਰਧਾਨ ਨੇ, ਉਹਨਾਂ ਦਾ ਵੀ ਕਹਿਣਾ ਸੀ ਵੀ ਜਦੋਂ ਖਾਸ ਕਰਕੇ ਜਦੋਂ ਕਾਲੇ ਕਾਨੂੰਨ ਲਗਾਏ ਸੀ ਗਏ ਸੀ ਮੋਦੀ ਸਾਹਿਬ ਵੱਲੋਂ, ਅਤੇ ਉਸੇ ਉਹਨਾਂ ਕਹਿਣਾ ਵੀ ਅਸੀਂ ਜਿਹੜਾ ਆਪਣੀ ਕਹਿ ਲਓ ਵੀ ਇੱਕ ਦੂਜੇ ਦਾ ਗੱਠਜੋੜ ਸੀ ਜਿਹੜਾ, ਕਹਿ ਲਓ ਵੀ ਨੌ ਮਾਸ ਰਿਸ਼ਤਾ ਸੀ ਜਿਹੜਾ BJP ਦੇ ਅਕਾਲੀ ਦਲ ਦਾ, ਉਹ ਕਹਿੰਦੇ ਵੀ ਅਸੀਂ ਸਿੱਖਾਂ ਦੀ ਜਿਹੜੀ ਕਿ ਕੌਮ ਨੂੰ ਲੈ ਕੇ ਅਸੀਂ ਪੰਜਾਬ ਦੇ ਨਾਲ ਹਮੇਸ਼ਾ ਨਾਲ ਖੜ੍ਹੇ ਹਾਂ, ਇਸ ਕਰਕੇ ਜਿਹੜਾ ਨੌ ਮਾਸ ਰਿਸ਼ਤਾ ਸੀ ਤੋੜ ਦਿੱਤਾ ਗਿਆ ਵੀ ਜਦੋਂ ਸਿੱਖਾਂ ਦੀ ਗੱਲ ਆਈ ਜਾਂ ਸਾਡੇ ਕਿਸਾਨੀ ਮੁੱਦੇ ਦੀ ਗੱਲ ਆਈ। ਫਿਰ ਤੁਸੀਂ ਕਿਸ ਤਰ੍ਹਾਂ ਬਾਰ-ਬਾਰ ਕਹਿ ਰਹੇ ਹੋ ਵੀ ਇਹ ਜਿਹੜੀ ਆ ਬਾਦਲ ਤੇ ਜਿਹੜੇ ਇਕੱਠੇ ਨੇ ਬਾਈ ਨੌ ਮਾਸ ਰਿਸ਼ਤਾ ਇਕੱਠਾ ਹੋ ਜਾਊਗਾ ਫਿਰ ਇਹ ਚੀਜ਼ ਨੂੰ ਆ ਕੇ?
ਪਾਰਲੀਮੈਂਟ ਮੈਂਬਰ ਇਹਦੀ ਮਿਸਿਸ ਸੀਗੀ ਨਾ, ਸਾਡੀ ਭੈਣ ਆ, ਪੰਜਾਬ ਦੇ ਜਾਏ ਆ, ਅਸੀਂ ਸਤਿਕਾਰ ਕਰਦੇ ਆ।
ਵੱਡੇ badal ਸਾਹਿਬ, ਜਿਸ ਦਿਨ ਇਹ ਕਾਲੇ ਕਾਨੂੰਨ ਦੇ ਉੱਤੇ ਮੋਹਰ ਲੱਗਣੀ ਸੀ, ਸਭ ਤੋਂ ਪਹਿਲਾਂ ਵੱਡੇ badal ਸਾਹਿਬ ਨੇ ਉੱਤੇ ਆਪਣੀ ਮੋਹਰ ਲਾਈ ਸੀ। ਉਸ ਤੋਂ ਬਾਅਦ ਸਾਡੀ ਭੈਣ ਹਰਸਿਮਰਤ ਕੌਰ ਨੇ ਉੱਤੇ ਮੋਹਰ ਲਾਈ ਸੀਗੀ। ਠੀਕ ਹੈ, ਇਹ ਕਿਸ ਤਰ੍ਹਾਂ ਕਹਿ ਸਕਦੇ ਅਸੀਂ ਅੱਡ ਆ? ਅੱਡ ਵਿਖਾਉਣਾ ਸੀਗਾ ਨਾ ਲੋਕਾਂ ਨੂੰ, ਪਾੜਨਾ।
ਫਿਰ ਨਹੀਂ, ਜਿਹੜਾ ਨੌ ਵਾਲਾ ਰਿਸ਼ਤਾ ਸੀ ਉਹ ਕਿਸ ਤਰ੍ਹਾਂ ਟੁੱਟ ਗਿਆ ਇੱਕਦਮ? ਕਿਸ ਤਰ੍ਹਾਂ ਤੋੜਿਆ ਗਿਆ? ਉਹਨਾਂ ਕਹਿਣਾ ਵੀ ਅਸੀਂ ਤੇ ਕਿਸਾਨਾਂ ਕਰਕੇ ਆ, ਅਸੀਂ ਖੁਦ ਸਾਡੀ ਕਿਸਾਨ ਆ, ਅਸੀਂ ਲੋਕਾਂ ਨਾਲ ਖੜੇ ਆ, ਸਿੱਖਾਂ ਦੇ ਨਾਲ ਖੜੇ ਆ ਜੀ।
ਇਹ ਨਹੁੰ ਮਾਸ ਦਾ ਰਿਸ਼ਤਾ ਟੁੱਟਾ ਨਹੀਂ, ਸਗੋਂ ਗਲਵੱਕੜੀਆਂ ਵਾਲਾ ਹੋ ਗਿਆ। ਇਹ ਦੇਖਿਆ ਬਾਂਦਰਾਂ ਦੀ ਲੜਾਈ ਦੇਖੀ ਕਦੀ? ਇਹ ਬਾਂਦਰਾਂ ਦੀ ਲੜਾਈ ਹੋ ਰਹੀ ਹੈ। ਇਹਨਾਂ ਫਿਰ ਇਕੱਠੇ ਹੋ ਜਾਣਾ ਥੋੜੀ ਦੇਰ ਬਾਅਦ, ਜੋ ਛੋਲੇ ਪਏ ਇਹਨਾਂ ਨੇ ਫਿਰ ਇਕੱਠੇ ਹੋ ਜਾਣਾ। ਇਹ ਆਉਣ ਵਾਲੇ ਸਮੇਂ 'ਚ ਜਿਹੜੀਆਂ ਇਹ ਚਾਲਾਂ ਚੱਲ ਰਹੀਆਂ, ਇਹ ਇਕੱਠੇ ਹੋਣ ਦੀਆਂ ਵਿਉਂਤਬੰਦੀ ਹੋ ਰਹੀ ਆ। ਕਿਸਾਨੀ ਅੰਦੋਲਨ 'ਚ ਜਦੋਂ ਸ਼ੁਰੂ ਹੋਇਆ ਕਿਸਾਨੀ ਅੰਦੋਲਨ ਤੇ ਤੁਰੇ ਨਹੀਂ। ਜਦੋਂ ਕਿਸਾਨੀ ਅੰਦੋਲਨ ਭਰ ਗਿਆ, ਜਦੋਂ ਦਿੱਲੀ ਲੋਕ ਬਰੂਹਾਂ ਮੱਲ ਕੇ ਬਹਿ ਗਏ, ਕੋਈ ਮਹੀਨੇ ਡੇਢ ਮਹੀਨੇ ਬਾਅਦ ਇਹਨਾਂ ਦੀ ਅੱਖ ਖੁੱਲੀ, ਉਹ ਹੋਏ ਤੇ ਬੜਾ ਕੰਮ ਖਰਾਬ ਹੋ ਗਿਆ। ਇਹ ਤੇ ਹੂੰਝਾ ਫੇਰ ਦੇਣਾ। ਅਸਲ ਵਿੱਚ ਲੋਕਾਂ ਨੇ ਹੂੰਝਾ ਫੇਰ ਹੀ ਦਿੱਤਾ ਇਹਨਾਂ ਨੂੰ, ਕੱਖ ਨਹੀਂ ਪੱਲੇ ਛੱਡਿਆ। ਪਰ ਹੁਣ ਇਹ ਆਪਣੀ ਸਾਖ ਬਚਾਉਣ ਵਾਸਤੇ ਬੀਜੇਪੀ ਤੋਂ ਅੱਡ ਹੋ ਕੇ ਆਪਾਂ ਨੂੰ ਵਿਖਾ ਰਹੇ ਵੀ ਅਸੀਂ ਬੜੇ ਪਾਕ ਦਾਮਨ ਆ। 32 ਸਾਲ ਹੋ ਗਏ ਸਿੰਘਾਂ ਨੂੰ ਜੇਲ੍ਹਾਂ 'ਚ, bandi ਸਿੰਘਾਂ ਨੂੰ। ਅੱਜ 6 ਮਹੀਨੇ ਹੇਜ ਜਾਗਿਆ ਇਹਨਾਂ ਦਾ, badal ਸਾਹਿਬ ਦਾ। ਹੈਂ, ਇਹ ਕੁਰਬਾਨੀਆਂ ਕਹਿੰਦੇ ਸੀ ਆਪਾਂ ਕੁਰਬਾਨੀ ਦੇ ਦਾਂਗੇ ਅਸੀਂ ਤੇ ਸਾਨੂੰ ਤੇ ਪਾਣੀ ਨਹੀਂ ਘੁੱਟ ਲੰਘਣਾ, ਆਪਾਂ ਇਹੋ ਜਿਹਾ ਚਾਹੁੰਦੇ ਆ। ਕਿੱਥੇ ਗਈਆਂ ਇਹਨਾਂ ਦੀਆਂ ਕੁਰਬਾਨੀਆਂ? ਕਿੱਥੇ ਗਏ ਇਹਨਾਂ ਦੇ ਹਾ ਦੇ ਨਾਰੇ? ਕਿੱਥੇ ਨੇ? ਅਸਲ ਦੇ ਵਿੱਚ ਇਹ ਅੱਡ ਨਹੀਂ ਸੀਗੇ, ਲੋਕਾਂ ਨੂੰ ਭਰਮਾਉਣ ਦੀ ਚਾਲ ਸੀ। ਥੋੜੇ ਦਿਨ ਵੇਖ ਲਿਓ, ਮੇਰੀ ਇੰਟਰਵਿਊ ਚੱਲੀ, ਤੁਸੀਂ ਆਉਣਾ ਮੇਰੀ ਇੰਟਰਵਿਊ ਕਰਨ ਹੋਰ 3-4 ਮਹੀਨਿਆਂ ਨੂੰ, ਜਦੋਂ ਇਹਨਾਂ ਅੱਵਲ ਤੇ ਹੁਣੇ ਹੀ ਹੋ ਜਾਣਾ, ਫਰਵਰੀ ਦੇ ਮਹੀਨੇ ਹੀ ਇਹਨਾਂ ਦਾ ਗੱਠਜੋੜ ਹੋ ਜਾਣਾ। ਇਹ ਅੱਡ ਨਹੀਂ ਆ, ਇੱਕੋ ਹੀ ਖੁੱਤੀ 'ਚ ਖੇਡਣ ਵਾਲੇ ਖਿਡਾਰੀ ਆ ਤੇ ਲੋਕਾਂ ਨੂੰ ਜਿਹੜਾ ਖਰਾਬ ਕਰ ਰਹੇ ਆ।
ਤੇ ਕਿਸ ਤਰ੍ਹਾਂ ਕਹਿਣਾ ਚਾਹੁੰਦੇ ਹੋ ਤੁਸੀਂ ਵੀ ਕੀ ਲੱਗਦਾ ਵੀ ਜਿਹੜਾ ਬੀਜੇਪੀ ਤੇ ਅਕਾਲੀ ਦਲ ਨੇ ਇੱਕ ਵਾਰੀ ਫਿਰ ਗੱਠਜੋੜ ਹੋ ਜਾਊਗਾ ਅਤੇ ਸਰਕਾਰ ਬਣਾਉਣ ਦੀ ਕੋਸ਼ਿਸ਼ ਕੀਤੀ ਜਾਊਗੀ punjab ਵਿੱਚ ਜਾਂ ਪੂਰੇ ਦੇਸ਼ ਵਿੱਚ ਆ ਕੀ?
ਸਰਕਾਰ ਨਹੀਂ ਬਣਦੀ punjab 'ਚ। ਮੈਂ ਪੂਰੇ ਦੇਸ਼ ਦੀ ਗੱਲ ਨਹੀਂ ਕਰਦਾ, ਅਸੀਂ punjab ਦੇ ਜਾਏ ਹਾਂ, punjab 'ਚ ਰਹੇ ਹਾਂ, 1 ਸਾਲ 13 ਦਿਨ ਅਸੀਂ ਕਿਸਾਨੀ ਅੰਦੋਲਨ ਚਲਾ ਕੇ ਆਏ ਹਾਂ। ਟਰੱਕ ਭਾਈਚਾਰੇ ਦੇ ਜਿਹੜੇ ਟਰੱਕ ਯੂਨੀਅਨ ਦੇ ਭਾਈਚਾਰੇ ਆ, ਜਿਨ੍ਹਾਂ ਤੇ ਇਹਨਾਂ ਨੇ ਡੀਜ਼ਲ ਦਾ ਆਪਣਾ ਹੁਣ ਕੀਤਾ ਵੀ ਤੁਹਾਡੇ ਤੇ ਟੈਕਸ ਲਾਏ ਜਾਣਗੇ, ਤੁਹਾਡੇ ਤੇ 7 ਲੱਖ ਦਾ ਲਾਇਆ ਜੂ। ਮਤਲਬ ਸਾਡੇ ਤੇ ਚੋਭ ਚੋਭ ਕੇ ਵੇਖ ਰਿਹਾ, ਸਾਨੂੰ ਪੰਜਾਬੀਆਂ ਨੂੰ ਚੋਭ ਚੋਭ ਕੇ ਨਾ ਵੇਖ ਰਿਹਾ ਵੀ ਇਹ ਕਿੰਨੀ ਕੁ ਝੱਲ ਝੱਲਦੇ ਆ। ਓਏ ਅਸੀਂ ਤੇ ਤਲਵਾਰਾਂ ਤੇ ਨੱਚਣ ਵਾਲੇ ਲੋਕ ਆ, ਇਹ ਸੂਈਆਂ ਤੋਂ ਡਰ ਜਾਂਗੇ ਅਸੀਂ? ਅੱਜ ਇਹ ਇਹਨਾਂ ਦਾ ਪੈਂਤੜਾ, ਕਿਉਂਕਿ ਬੀਜੇਪੀ ਦੇ ਅਕਾਲੀ ਦਲ ਤੋਂ ਬਗੈਰ, ਕਿਉਂਕਿ ਬੀਜੇਪੀ ਸ਼ਹਿਰਾਂ 'ਚ ਸਥਾਪਿਤ ਹੋ ਸਕਦੀ ਆ, ਕਿਉਂਕਿ ਇਹਨਾਂ ਦੇ ਇੱਕਾ ਦੁੱਕਾ ਕੌਂਸਲਰ ਵੀ ਨੇ, ਪਰ ਪਿੰਡਾਂ 'ਚ ਸਥਾਪਿਤ ਨਹੀਂ ਹੋ ਸਕਦੀ। ਪਿੰਡਾਂ 'ਚ ਸਥਾਪਿਤ ਕਰਨ ਵਾਲਾ ਕੌਣ ਆ? ਅਕਾਲੀ ਦਲ। ਤੇ ਆਉਣ ਵਾਲੇ ਸਮੇਂ 'ਚ ਇਹਦੇ ਨਤੀਜੇ ਤੁਹਾਨੂੰ ਮਿਲ ਜਾਣੇ। ਤੇ ਤੁਸੀਂ ਮੇਰੀ ਇੰਟਰਵਿਊ ਕਰਨੀ ਹੈ ਇਸੇ ਸਬੰਧ 'ਚ, ਥੋੜਾ ਸਮਾਂ ਰੁਕੋ।
ਤੇ ਗੱਲ ਕਰੀਏ ਸਰਬਜੀਤ ਸਿੰਘ, ਲਾਸਟ ਸਵਾਲ ਮੇਰਾ ਜੀ, ਤੇ ਮੈਨੂੰ ਕਿਸ ਤਰ੍ਹਾਂ ਦੇਖਦੇ ਹੋ ਫਿਰ ਬੰਦੀ ਸਿੰਘਾਂ ਦੀ ਰਿਹਾਈ ਕਦੋਂ ਤੱਕ ਹੋਊਗੀ? ਕੀ ਲੱਗਦਾ ਵੀ ਸਾਨੂੰ ਜਿਹੜਾ ਖਾਸ ਕਰਕੇ ਸਿੱਖਾਂ ਨੂੰ ਆਪਣਾ ਹੱਕ ਲੈਣ ਵਾਸਤੇ ਜਾਂ ਆਪਣੀ ਹੱਕੀ ਹਕੂਕ ਵਾਸਤੇ ਸਾਨੂੰ ਇਸੇ ਤਰ੍ਹਾਂ ਸੰਘਰਸ਼ ਕਰਨਾ ਪਊਗਾ, ਸਾਨੂੰ ਇਸੇ ਤਰ੍ਹਾਂ ਧਰਨੇ ਪ੍ਰਦਰਸ਼ਨ ਕਰਨੇ ਪੈਣਗੇ? ਕਦੋਂ ਤੱਕ ਅਸੀਂ ਕਹਿੰਦੇ ਆਜ਼ਾਦ ਭਾਰਤ ਵਿੱਚ ਰਹਿੰਦੇ ਹਾਂ, ਅਸੀਂ ਆਜ਼ਾਦ ਹਾਂ, ਫਿਰ ਸਾਡੇ ਜਿਹੜੇ bandi singh ਨੇ ਇਹ ਕਦੋਂ ਤੱਕ ਆਜ਼ਾਦ ਹੋਣਗੇ, ਜਿਹੜਾ ਕਿ ਇਹ ਜੇਲ੍ਹਾਂ ਵਿੱਚ ਇਸ ਤਰ੍ਹਾਂ ਜਿਹੜਾ ਕਿ ਸੜ ਰਹੇ ਨੇ?
ਜਦੋਂ ਤੱਕ ਅਸੀਂ ਆਪਣੀਆਂ ਪਾਰਟੀਆਂ ਬਾਜ਼ੀਆਂ ਨਹੀਂ ਛੱਡਦੇ, ਜਦੋਂ ਤੱਕ ਆਪਾਂ ਆਪਣੀ ਨਿੱਝ ਨਹੀਂ ਛੱਡਦੇ, ਜਦੋਂ ਤੱਕ ਅਸੀਂ ਇਕੱਠੇ ਨਹੀਂ ਹੁੰਦੇ।
ਇਹ ਮਸਲਾ ਕੋਈ ਇੱਕ ਇਨਸਾਨ ਦਾ ਨਹੀਂ, ਇਹ ਮਸਲਾ ਕੱਲਾ ਸਿੱਖ ਪੰਥ ਦਾ ਨਹੀਂ, ਸਿੱਖ ਕੌਮ ਦਾ ਨਹੀਂ, ਇਹ ਮਸਲਾ ਪੂਰੇ punjab ਦਾ, ਪੂਰੇ ਭਾਰਤ ਦਾ ਮਸਲਾ ਆ, ਕਿਉਂਕਿ ਅਸੀਂ ਲੋਕਾਂ ਨੂੰ ਰਜਾਉਂਦੇ ਆ, ਅਸੀਂ ਲੋਕਾਂ ਦੀ ਦੁੱਖ ਤਕਲੀਫ 'ਚ ਸਹਾਈ ਹੁੰਨੇ ਆ। ਅੱਜ ਇੱਕ ਪਾਰਟੀਆਂ ਪਿੱਛੇ, ਆਪਣੀ ਚੌਧਰ ਪਿੱਛੇ ਵੀ ਸਾਡੀ ਪਾਰਟੀ ਜਿਹੜੀ ਕਾਇਮ ਰਵੇ, ਸਾਡੀ ਚੌਧਰ ਕਾਇਮ ਰਵੇ, ਅਸੀਂ ਆਪਣੇ ਉਹਨਾਂ ਭਰਾਵਾਂ ਨੂੰ ਜੇਲ੍ਹਾਂ 'ਚ ਮਰਨ ਲਈ ਮਜਬੂਰ ਕਰਤਾ। ਜਦੋਂ ਤੱਕ ਅਸੀਂ ਪਾਰਟੀਆਂ ਬਾਜ਼ੀਆਂ ਪਰੇ ਨਹੀਂ ਕਰਦੇ, ਜਦੋਂ ਤੱਕ ਕਾਂਗਰਸੀ, ਅਕਾਲੀ, ਬੀਜੇਪੀ ਵਾਲੇ, ਮੈਂ ਵਿੱਚੇ ਗਿਣੂੰਗਾ ਇਹਨਾਂ ਨੂੰ ਵੀ, ਆਪ ਵਾਲੇ, ਕਾਮਰੇਡ ਜਦੋਂ ਤੱਕ ਇਕੱਠੇ ਨਹੀਂ ਹੁੰਦੇ, ਇਸ ਮਸਲੇ ਤੇ ਇੱਕ ਪਲੇਟਫਾਰਮ ਤੇ ਨਹੀਂ ਆਉਂਦੇ, ਉਦੋਂ ਤੱਕ ਸਾਡੇ ਬੰਦੀ ਸਿੰਘਾਂ ਨੂੰ ਰਿਹਾਈ ਨਹੀਂ ਦੇ ਸਕਦੀ ਇਹ ਸਰਕਾਰਾਂ। ਜਦੋਂ ਤੱਕ ਇਹ sgpc ਆਪਣੀਆਂ ਖਾਕੀ ਨਿੱਕਰਾਂ, sgpc ਕੋਲ ਬਹੁਤ ਪਾਵਰ ਆ, ਪਰ ਇਹਨਾਂ ਖਾਕੀ ਨਿੱਕਰਾਂ ਦੇ ਵਿੱਚ ਆਪਣੀ ਉਹ ਪਾਵਰ ਲੁਕਾਈ ਹੋਈ ਆ, ਇਹ ਉਹ ਕੁੱਤੇ ਬਣੇ ਹੋਏ ਆ ਇਹਨਾਂ ਸਰਕਾਰਾਂ ਦੇ। ਅੱਜ ਇਹਨਾਂ ਨੂੰ ਉਹ ਚੀਜ਼ਾਂ ਛੱਡ ਕੇ ਆਪਣੇ ਇਹਨਾਂ ਭਰਾਵਾਂ ਲਈ ਜਿਹੜੇ 32-32 ਸਾਲ ਤੋਂ ਆਪਣੀਆਂ ਜੇਲ੍ਹਾਂ 'ਚ ਬੰਦ ਆ, ਜਿਨ੍ਹਾਂ ਦੀਆਂ ਕੁਰਬਾਨੀਆਂ, ਜਿਨ੍ਹਾਂ ਨਾਲ ਧੱਕਾ ਕੀਤਾ ਗਿਆ, ਜਿਨ੍ਹਾਂ ਨਾਲ ਵਿਤਕਰਾ ਕੀਤਾ ਗਿਆ, ਇਹਨਾਂ ਨੂੰ ਰਿਹਾ ਕਰਾਉਣ ਲਈ ਇੱਕ ਪਲੇਟਫਾਰਮ ਤੇ ਆਣ ਕੇ ਹਾ ਦਾ ਨਾਅਰਾ ਮਾਰਨਾ ਪਊਗਾ। ਚਾਹੇ ਉਹ ਜਿਹੜੀ ਵੀ ਸਰਕਾਰ ਹੋਵੇ ਮੌਕੇ ਦੀ, ਉਹਦੇ ਨਾਲ ਜਾ ਕੇ ਜੱਫਾ ਪਾਉਣਾ ਪਊਗਾ, ਉਹਨੂੰ ਢਾਉਣਾ ਪਊਗਾ, ਉਹਨੂੰ ਥੱਲੇ ਸੁੱਟਣਾ ਪਊਗਾ, ਫਿਰ ਸਾਡੇ ਬੰਦੀ ਸਿੰਘਾਂ ਦੀ ਰਿਹਾਈ ਹੋਊਗੀ। ਤੇ ਜਿਹੜੇ ਲੋਕ ਸੰਘਰਸ਼ ਕਰ ਰਹੇ ਆ, ਜਿਹੜੇ ਲੋਕ ਸੰਘਰਸ਼ ਕਰ ਰਹੇ ਆ, ਉਹਨਾਂ ਨੂੰ ਹੋਰ ਸੰਘਰਸ਼ ਤਿੱਖੇ ਕਰਨੇ ਪੈਣਗੇ। ਅਸੀਂ ਉਹਨਾਂ ਨਾਲ ਆ। ਤੇ ਨਾਲ ਇਸ ਕਾਨੂੰਨ ਵਿਵਸਥਾ ਨੂੰ, ਸਾਡੇ ਸੰਵਿਧਾਨ ਨੂੰ ਦੁਬਾਰਾ ਤੋਂ, ਜੋ ਬਾਬਾ ਸਾਹਿਬ ਅੰਬੇਦਕਰ ਜੀ ਨੇ ਸੰਵਿਧਾਨ ਲਿਖਿਆ ਸੀਗਾ, ਉਸ ਨੂੰ ਸਹੀ ਢੰਗ ਨਾਲ ਲਾਗੂ ਨਹੀਂ ਜਦੋਂ ਤੱਕ ਅਸੀਂ ਕਰਦੇ, ਉਦੋਂ ਤੱਕ ਅਸੀਂ ਜਿਹੜਾ ਵਾ ਉਹ ਇਹ ਬੰਦੀ ਸਿੰਘਾਂ ਦੀ ਰਿਹਾਈ ਨਹੀਂ ਕਰਵਾ ਸਕਦੇ। ਇਹੋ ਜਿਹੇ ਸੌਦੇ ਸਾਧ ਵਰਗੇ ਜਿਹੜੇ ਚਵਲ ਬੰਦੇ ਆ, ਜਿਨ੍ਹਾਂ ਨੇ ਲੋਕਾਂ ਨਾਲ ਧਰੋਹ ਖੱਟੇ ਆ, ਕੁਛ ਲਾਲਚ ਦੇ ਦੇ ਕੇ ਲੋਕਾਂ ਦੀਆਂ ਧੀਆਂ ਨਾਲ ਬੇਪੱਤੀ ਕੀਤੀ ਆ, ਲੋਕ ਉਹਨਾਂ ਨਾਲ ਬਲਾਤਕਾਰ ਕੀਤੇ ਆ, ਇਹੋ ਜਿਹਿਆਂ ਨੂੰ Parole ਮਿਲਦੀ ਰਹੂਗੀ, ਸਾਡੇ ਬੰਦੀ ਸਿੰਘਾਂ ਨੂੰ ਉਦੋਂ ਤੱਕ ਰਿਹਾਈ ਨਹੀਂ ਮਿਲਦੀ। ਇਹੋ ਜਿਹੇ ਸਾਧਾਂ ਨੂੰ ਵੀ ਸਾਡੇ ਲੋਕਾਂ ਨੂੰ ਚਾਹੀਦਾ ਵੀ ਇਹੋ ਜਿਹੇ ਸਾਧਾਂ ਨੂੰ ਵੀ ਪਰੇ ਕਰਨਾ ਚਾਹੀਦਾ, ਪਰੇ ਸੁੱਟਣਾ ਚਾਹੀਦਾ।
ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਸਰਬਜੀਤ ਸਿੰਘ ਹੈਰੀ, ਜਿਹੜੇ ਕਿ ਅਕਸਰ ਹੀ ਬੰਦੀ ਸਿੰਘਾਂ ਦੀ ਰਿਹਾਈ ਤੇ ਹਮੇਸ਼ਾ ਬੋਲਦੇ ਨੇ ਅਤੇ ਉਹਨਾਂ ਦਾ ਕਹਿਣਾ ਵੀ ਸਾਨੂੰ ਸਿੱਖ ਕੌਮ ਨੂੰ ਨਹੀਂ, ਸਾਨੂੰ ਸਾਰੇ ਲੋਕਾਂ ਨੂੰ ਜਿਹੜਾ ਕਿ ਇਕੱਠੇ ਹੋ ਕੇ ਇੱਕ ਪਲੇਟਫਾਰਮ ਤੇ ਰਹਿਣਾ ਪੈਣਾ, ਫਿਰ ਜਾ ਕੇ ਕਿਤੇ ਸਾਡੇ ਬੰਦੀ ਸਿੰਘਾਂ ਦੀ ਰਿਹਾਈ ਹੋਊਗੀ। ਅਤੇ ਖਾਸ ਕਰਕੇ ਜਿਹੜਾ ਕਿ ਸੌਦਾ ਸਾਧ ਜਿਹੜੇ ਕਿ ਬਲਾਤਕਾਰੀ ਨੇ, ਉਸ ਨੂੰ ਜਿਹੜਾ ਕਿ ਲੈ ਕੇ ਅੱਜ ਉਹਨਾਂ ਨੇ ਖੁੱਲ੍ਹ ਕੇ ਬੋਲਿਆ ਅਤੇ ਕਿਹਾ ਵੀ ਕਾਨੂੰਨ ਵਿਵਸਥਾ ਜਿਹੜੀ ਸਾਡੇ ਕਾਨੂੰਨ ਦੀ ਇਸ ਤਰ੍ਹਾਂ ਹੋਣੀ ਚਾਹੀਦੀ ਆ ਵੀ ਬਾਰ-ਬਾਰ ਜਿਹੜੇ ਕਿ ਇਹ ਤੁਸੀਂ ਦੇਖ ਸਕਦੇ ਹੋ ਵੀ ਸੌਦਾ ਸਾਧ ਜਿਹੜੇ ਨੇ ਉਹ ਬਾਰ-ਬਾਰ ਜਿਹੜੇ Parole ਤੇ ਆਉਂਦੇ, ਕਿਤੇ ਨਾ ਕਿਤੇ ਕਿ ਚਿੰਤਾ ਦਾ ਵਿਸ਼ਾ ਵੀ ਜਿਹੜਾ ਵਾ ਹੈਗਾ ਵਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, punjabi lok channel, ਅੰਮ੍ਰਿਤਸਰ।